ਓਹ ਟਲ ਗੁਰ ਸੇਵੀ ਆਹ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰ ਕਾ ਜਨਮ ਮਰਨ ਦੁਖ ਜਾਈ ਹੋ ਵਾ ਸਿਫਤ ਖਸਮ ਦੀ ਨੂਰੇ ਅਰ ਸੋਹੋਂ ਕੁਰ ਸੋਹੋਂ ਝਟੀਆਂ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀਏ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦੈ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਐਸਾ ਹੋ ਦੇ ਸੋ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸੋਰਠਿ ਮਹੱਲਾ ਨਾਵਾ ਇਹ ਜਾਗੇ ਮੀਤ ਨਾ ਦੇਖਿਓ ਸਗਲ ਜਗਤ ਆਪਮਾਏ ਸੁਖ ਲਾਗੇਉ ਦੁਖ ਮੈਂ ਸੰਗ ਨ ਹੋਈ ਜਾਗੇ ਮੀਤਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁਖ ਮ ਸੰਗਨ ਹੋਈ ਰਹਾ ਬਾਰ ਮੀਤ ਪੂਤ ਸੰਬੰਦੀ ਸਗਰੇ ਧਨ ਸਿਉ ਲੱਗੇ ਜਬ ਹੀ ਨਿਰ ਧਨ ਦੇਖੇਉ ਨਰਕਉ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਇਆ ਮਨ ਬਉਰੇ ਕੋ සෝ නහෝල ගායෝ දින්නනාත සගල පාපංජන ਦਸ ਤਾਕੂ ਬਿਸਰਾਇਓ ਸਵਨ ਪੂਸ਼ ਜਿਓਂ ਪਾਇਓ ਨਸੁੱਦੋ ਬਹੁਤ ਯਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖੋ

නනක ලාජ බෙරදක රකාහෝ නමතුහරලින්නා ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਮਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਅਪਮਾਇ ਸੁਖ ਲਾਗਿਓ ਦੁੱਖ ਮੈਂ ਸੰਗ ਨਾ ਹੋਈ